ਸਮਾਣਾ ਸਦਰ ਪੁਲਿਸ ਨੂੰ ਸੂਚਨਾ ਮਿਲੀ ਕਿ ਮਰੋੜੀ ਪਿੰਡ ਦੇ ਨਜ਼ਦੀਕ ਜਿਹੜੇ ਘੱਗਰ ਨਦੀ ਵਗਦੀ ਹੈ, ਉੱਥੇ ਕੁਝ ਲੋਕ ਲਾਹਣ ਸ਼ਰਾਬ ਦੇਸੀ ਕੱਢਦੇ ਹੈ। ਪਹਿਲੇ ਵੀ ਇਹ ਪਿੰਡ ਇਸ ਚੀਜ਼ ਦੇ ਵਿੱਚ ਪੂਰੇ ਪ- ਉਸ ਦੀ ਬਦਨਾਮੀ ਹੈ ਇਸ ਦੀ। ਲਗਾਤਾਰ ਇਸ ਤਰ੍ਹਾਂ ਕਿ ਪੁਲਿਸ ਟਰੇਸ ਕਰ ਰਹੀ, ਜਿਹੜੇ ਲੋਕ ਸ਼ਰਾਬ ਕੱਢ ਕੇ ਲ- ਵੇਚਦੇ ਹੈ ਦੇਸੀ, ਉਸ ਦੇ ਨਾਲ ਕਿਸੇ ਜ਼ਿੰਦਗੀ ਦਾ ਖਤਰਾ ਹੋ ਸਕਦਾ ਹੈ। ਪੁਲ- ਖੁਦ ਵੀ ਇਸਨੇ ਕਬੂਲ ਕੀਤਾ ਵੀ ਜਿਹੜਾ ਇਹ ਸ਼ਰਾਬ ਦੇਸੀ ਲਾਹਣ ਕੱਢਣ ਦਾ ਆਦੀ ਹੈ ਅਤੇ ਇਸ ਦੇ ਖਿਲਾਫ ਪੁਲਿਸ ਨੇ ਮੁਕੱਦਮਾ ਦਰਜ ਕੀਤਾ। ਸਮਾਣਾ ਅਦਾਲਤ 'ਚ ਇਸ ਨੂੰ ਪੇਸ਼ ਵੀ ਕੀਤਾ ਜਾ ਰਿਹਾ ਹੈ। ਇਸ ਦੇ ਬਾਰੇ ਜਾਣਕਾਰੀ ਪੁਲਿਸ ਅਧਿਕਾਰੀ ਸਦਰ ਸਮਾਣਾ ਅਵਤਾਰ ਸਿੰਘ ਵੱਲੋਂ ਦਿੱਤੀ ਗਈ। ਇਸ ਖਬਰ ਨੂੰ ਸਵੇਰੇ ਸਾਢੇ ਗਿਆਰਾਂ ਵਜੇ ਕਵਰ ਕੀਤਾ ਗਿਆ। ਤੇ ਕਿੱਥੇ ਜਾਏ ਕੰਮ?
ਸਾਡੇ ਮਾਨਯੋਗ ਐਸਐਸਪੀ ਸਾਹਿਬ ਪਟਿਆਲਾ ਦੀ ਰਹਿਨਮਾਈ ਹੇਠ, ਠੀਕ ਹੈ, ਲੋਕ ਸਭਾ ਦੀਆਂ ਚੋਣਾਂ ਨੂੰ ਮੁੱਖ ਰੱਖਦੇ ਹੋਏ, ਠੀਕ ਹੈ ਨਾ, ਅਸੀਂ ਆਪਰੇਸ਼ਨ ਕਰ ਰਹੇ ਸੀਗੇ, ਅਭਿਆਸ ਆਪਰੇਸ਼ਨ ਚਲਾ ਰਹੇ ਸੀਗੇ ਤੇ ਸਾਨੂੰ ਇੱਕ ਮ- ਮੁਖਬਰੀ ਹੋਈ ਕੱਲ ਵੀ ਜਿਹੜਾ ਹੈਗਾ ਅਮਰਜੀਤ ਸਿੰਘ ਪੁੱਤਰ ਪ੍ਰੇਮ ਸਿੰਘ ਵਾਸੀ ਮਰੋੜੀ, ਮ- ਅਮਰਜੀਤ ਸਿੰਘ ਪੁੱਤਰ ਪਿਆਰਾ ਸਿੰਘ ਵਾਸੀ ਮਰੋੜੀ, ਠੀਕ ਹੈ, ਜਿਹੜਾ ਸ਼ਰਾਬ ਕਸੀਦ ਕਰਕੇ ਨ- ਕੱਢ ਕੇ ਵੇਚਣ ਦਾ ਆਦੀ ਹੈ, ਜੋ ਅੱਜ ਜੇਕਰ ਰੇਡ ਕੀਤਾ ਜਾਵੇ ਤਾਂ ਘੱਗਰ ਘਾਟ ਦੇ ਉੱਪਰ ਇਹ, ਠੀਕ ਹੈ ਨਾ, ਡਰਮ ਸਮੇਤ ਸ਼ਰਾਬ ਕੱਢਣ ਦਾ ਤਿਆਰੀ ਕਰ ਰਿਹਾ। ਤਾਂ ਸਾਡੀ ਪੁਲਿਸ ਪਾਰਟੀ ਏਐਸਆਈ ਪਰਮਜੀਤ ਸਿੰਘ ਵੱਲੋਂ ਅ, ਬੱਸ ਬੱਸ ਨੂੰ ਆਪਣੇ ਚੌਂਕੀ ਇੰਚਾ- ਇੰਚਾਰਜ ਮਵੀ ਸਮੇਤ ਰੇਡ ਕੀਤੀ ਗਈ ਤੇ ਦੌਰਾਨੇ ਅ, ਰੇਡ ਦੇ ਦੌਰਾਨ ਘੱਗਰ ਘਾਟ ਦੇ ਵਿੱਚ, ਠੀਕ ਹੈ ਕਿ ਨਾ, ਹੱਥ ਹੱਥ ਅਮਰਜੀਤ ਸਿੰਘ ਨੂੰ ਹੱਥ ਫੇਰਦੇ ਨੂੰ ਮੌਕੇ ਤੇ ਕਾਬੂ ਕਰਕੇ ਉਸ ਪਾਸੋਂ ਦੋ ਸੌ ਲੀਟਰ ਲਾਹਣ ਰਿਕਵਰ ਕਰਾਈ ਹੈ।
ਪਿਛਲੀ ਬੈਕਗ੍ਰਾਉਂਡ ਵੀ ਹੈ ਕੋਈ ਇਸ ਤਰ੍ਹਾਂ ਮਾਮਲੇ 'ਚ
ਇਸ ਦੇ ਖਿਲਾਫ ਪਹਿਲਾਂ ਵੀ ਪੰਜ ਮੁਕੱਦਮੇ ਦਰਜ ਨੇ ਸ਼ਰਾਬ ਕਸੀਦ ਕਰਨ ਦੇ, ਠੀਕ ਹੈ ਨਾ, ਕੱਢ ਕੇ ਵੇਚਣ ਦਾ ਆਦੀ ਹੈ, ਠੀਕ ਹੈ ਨਾ।
ਸ਼ਰਾਬ ਵਿੱਚ ਮੁਕੱਦਮਾ
ਇਹ ਵਾਰ-ਵਾਰ ਉਸ ਪਿੰਡ ਦੇ ਵਿੱਚ ਸਾਡੀ ਕਾਫੀ ਨਜ਼ਰ ਰੱਖੀ ਹੋਈ ਆ, ਠੀਕ ਹੈ, ਲੋਕ ਸਭਾ ਦੀਆਂ ਇਲੈਕਸ਼ਨਾਂ ਨੂੰ ਮੁੱਖ ਰੱਖਦੇ ਹੋਏ, ਕਿਉਂਕਿ ਜਿਹੜਾ ਉਹ ਏਰੀਆ ਉੱਥੇ ਹੈਗਾ ਹਰਿਆਣੇ ਦੀ ਨਾਲ ਹੱਦ ਲੱਗਦੀ ਆ, ਇਸ ਕਰਕੇ ਜਿਹੜਾ ਉਹ ਪਿੰਡ ਆ ਕਾਫੀ ਸ਼ਰਾਬ ਕਸੀਦ ਕਰਨ ਦੇ ਆਦੀ ਨੇ ਲੋਕ, ਇਸ ਕਰਕੇ ਉਸ ਪਿੰਡ ਦੇ ਉੱਪਰ ਸਾਡੀ ਕਾਫੀ ਨਜ਼ਰ ਆ।
ਤੁਹਾਡਾ ਹਾਂ, ਅਮਰਜੀਤ, ਤੁਸੀਂ
ਅਮਰਜੀਤ ਸਿੰਘ। ਹਾਂਜੀ, ਪਹਿਲੋਂ ਕੱਢਦੇ, ਹੁਣ ਘੱਟ ਕੱਢੀ ਬਣਾਈ ਦੀ, ਪਰ ਘੱਟ ਬਣਾਈ ਦੀ, ਇੰਨੀ ਨਹੀਂ ਹੁਣ।
ਹੈਂ?
ਹਾਂ, ਮਾੜਾ ਮੋਟਾ।
ਕੱਢਦੇ ਤਾਂ ਹੋ ਨਾ?
ਹਾਂ, ਘੱਟ ਹੀ ਕੰਮ ਕਰੀਦਾ।
ਪਹਿਲੇ ਵੀ ਪਰਚੇ ਹੈ ਤੇਰੇ ਤੇ?
ਹਾਂਜੀ।
ਕੈਮਰਾਮੈਨ ਪ੍ਰਥਮ ਦੇ ਨਾਲ ਪੁਰਸ਼ੋਤਮ ਕੌਸ਼ਿਕ, Samana News.